ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰੇ ਤੰਦਰੁਸਤ ਹੋਵੋਗੇ। ਚਲੋ ਜੀ, ਵਲੌਗ ਦੀ ਸਟਾਰਟਿੰਗ ਕਰਦੇ ਹਾਂ। ਚਲੋ ਜੀ, ਵਲੌਗ ਜੇਕਰ ਕੋਈ ਸਾਡੇ ਚੈਨਲ ਤੇ ਨਹੀਂ ਹੋਇਆ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਹੁਣ ਆਪਾਂ ਚਾਹ ਪੀ ਲਈਏ, ਚਾਹ ਪੀ ਕੇ ਜਪਜੋਤ ਨੂੰ ਰੈਡੀ ਸ਼ੈਡੀ ਕਰਾਂਗੇ। ਕਿਵੇਂ ਜੀ ਜਾਨ? ਸਤਿ ਸ਼੍ਰੀ ਅਕਾਲ ਜੀ। ਜਾਣ ਦੀ ਤਿਆਰੀ ਆ? ਠੀਕ ਹੈ ਜੀ, ਇਹਨਾਂ ਜਾਣ ਦੀ ਤਿਆਰੀ ਆ। ਤੇ ਹੁਣ ਆਪਾਂ ਪੀਨੇ ਚਾਹ ਤੇ ਫਿਰ ਉਸ ਤੋਂ ਬਾਅਦ ਕਰਦੇ ਤੁਹਾਡੇ ਨਾਲ ਗੱਲਬਾਤ। ਜਪਜੋਤ ਨੂੰ ਰੈਡੀ ਸ਼ੈਡੀ ਕਰਕੇ ਤੇ ਫਿਰ ਮਿਲਦੇ ਹਾਂ। ਕੱਲ ਵਿਹੜਾ ਧੋਤਾ ਸੀ, ਕੱਲ ਵਿਹੜਾ ਧੋਤਾ ਸੀ। ਸਾਡਾ ਵਿਹੜਾ ਲਾਲ ਨਹੀਂ ਨਿਕਲਦਾ ਗਾ, ਸਾਡਾ ਦੂਜੀਆਂ ਇੱਟਾਂ ਨੇ, ਮਾੜਾ ਮੋਟਾ ਹੀ ਨਿਕਲ ਗਿਆ। ਸਵੇਰੇ ਤਾਂ ਬਹੁਤ ਭੱਜਾ ਨੱਸੀ ਹੁੰਦੀ ਹੈ, ਕਿਉਂਕਿ ਜਪਜੋਤ ਨੂੰ ਇਹਦੇ ਪਾਪਾ ਅੱਜ ਕੱਲ੍ਹ ਸਵੇਰ ਛੇਤੀ ਜਾ ਰਹੇ ਨੇ। ਅੱਗੇ ਥੋੜ੍ਹੀ ਜਿਹੀ ਹੈਲਪ ਹੋ ਜਾਂਦੀ ਹੈ, ਨਵਾ ਧਵਾ ਦਿੰਦੇ ਆ ਤੇ ਮੈਂ ਚੱਲ ਕਿਚਨ ਚਲੀ ਜਾਂਦੀ ਹਾਂ। ਹੁਣ ਮੇਰੀ ਥੋੜ੍ਹੀ ਰੇਲ ਬਣਦੀ ਹੈ, ਸਾਰੇ ਕੰਮ ਇਹਦੇ ਵੀ ਮੈਨੂੰ ਕਰਨੇ ਹੁੰਦੇ ਨੇ। ਤੇ ਲੋ ਜਪਜੋਤ ਸਿੰਘ ਬਰਾੜ ਨੂੰ ਰੈਡੀ ਕਰਦਾ। ਹੈਲੋ ਬੇਟਾ। ਤੇ ਲਓ ਜੀ, ਜਪਜੋਤ ਹੋ ਗਿਆ ਤਿਆਰ ਤੇ ਟਾਈਮ ਨਾ ਅੱਜ ਕੱਲ੍ਹ ਵੈਨ ਵੀ ਇਹਦੀ ਥੋੜ੍ਹੀ ਜਿਹੀ ਸਤੀਆਂ ਹੋਣ ਲੱਗ ਗਈ ਆ। ਟਾਈਮ ਹੋ ਗਿਆ 7:15 ਵਜੇ ਦਾ ਤੇ ਆਪਾਂ ਦਵਾ ਤੋਂ ਦਵ ਇਹਦਾ ਬ੍ਰੇਕਫਾਸਟ ਰੈਡੀ ਕਰੀਏ, ਟਿਫਨ। ਲਓ ਜੀ, ਜਲਦੀ ਤੋਂ ਜਲਦੀ ਇਹਦਾ ਟਿਫਨ ਰੈਡੀ ਕਰਦੇ ਹਾਂ। ਠੀਕ ਹੈ ਜੀ। ਇਹ ਪਤਾ ਨਹੀਂ ਕੀ ਹੋਇਆ ਪਿਆ ਇਸ ਟਾਈਮ ਹੁੰਦਾ ਹੈ, ਕਿਉਂਕਿ ਸਕੂਲ ਜਾਣ ਕਰਕੇ ਨਾ। ਤੇ ਵਲੌਗ ਦੀ ਸਟਾਰਟਿੰਗ ਵੀ ਮੈਂ ਟਾਈਮ ਸੁਬਹ ਐਸੇ ਟਾਈਮ ਹੀ ਕਰਦੀ ਹਾਂ, ਕਿਉਂਕਿ ਖਿੱਚਵੇਂ ਟਾਈਮ ਦੇ ਵਿੱਚ ਚਲੋ ਵਲੌਗ ਦੀ ਸਟਾਰਟ ਹੋ ਜਾਂਦਾ ਇੱਕ ਵਾਰੀ। ਤੇ ਲਓ ਜੀ, ਆਪਾਂ ਪਕਾ ਰਹੇ ਹਾਂ ਰੋਟੀ। ਤੇ ਸਵੇਰ ਸਵੇਰ ਟਾਈਮ ਥੋੜ੍ਹਾ ਖਿੱਚਵਾਂ ਹੁੰਦਾ। ਵਲੌਗ ਦੀ ਸਟਾਰਟਿੰਗ ਮੈਂ ਟਾਈਮ ਚੋਂ ਟਾਈਮ ਕੱਢ ਕੇ ਕਰਦੀ ਹਾਂ, ਤਾਂ ਹੀ ਮੈਂ ਮਤਲਬ ਵਲੌਗ ਸਵੇਰ ਮਾਰਨਿੰਗ ਟਾਈਮ ਸ਼ੂਟ ਨਹੀਂ ਕਰਦੀ। ਜੇ ਮੈਂ ਵਲੌਗ ਸ਼ੂਟ ਕਰਨ ਲੱਗ ਗਈ ਤੇ ਦਿਨ ਤੁਹਾਨੂੰ ਪਤਾ ਗਰਮੀ ਛੇਤੀ ਹੋ ਜਾਂਦੀ ਹੈ, ਫਿਰ ਕੰਮ ਜਿਹੜੇ ਸ਼ੂਟ ਕਰਦੇ ਕਰਦੇ ਲੇਟ ਹੋ ਜਾਣਗੇ। ਇਸ ਕਰਕੇ ਮੈਂ ਵਲੌਗ ਦੀ ਸਟਾਰਟਿੰਗ ਹਮੇਸ਼ਾ ਇੱਥੋਂ ਹੀ ਕਰਦੀ ਹੁੰਦੀ ਹਾਂ। ਤੇ ਚਲੋ ਜੀ, ਹੁਣ ਪਕਾਉਂਦੇ ਹਾਂ ਰੋਟੀ ਪਾਣੀ ਤੇ ਫਿਰ ਮਿਲਦੇ ਹਾਂ। ਦਿਨ ਹੁਣ ਸਪੀਡ ਦੇ ਨਾਲ ਭੱਜਿਆ ਫਿਰਦਾ ਮੇਰਾ ਸੁਬਾਹ। ਹੁਣ ਜਿਵੇਂ ਮਿੰਟ ਦੇ ਵਿੱਚ ਹੀ ਗਰਮੀ ਆ ਗਈ ਨਾ, ਮਿੰਟ ਦੇ ਵਿੱਚ ਹੀ ਦਿਨ ਚੜ੍ਹ ਗਿਆ। ਹੁਣ ਭੱਜੇ ਜਾਂਦੇ ਆ ਸਾਲ ਦੇ, ਸਾਲ ਦੇ ਭੱਜੇ ਜਾਂਦੇ ਸਾਲ।
ਲਿਆਓ, ਮੈਨੂੰ ਫੜਾ ਦਿਓ ਪੈਸੇ। ਜਪਜੋਤ ਹੋ ਗਿਆ ਸੀ ਤਿਆਰ, ਹੁਣ ਅਸੀਂ ਵੇਟ ਕਰ ਰਹੇ ਹਾਂ ਵੈਨ ਦੀ। ਕਲੀ ਜੋਟਾ, ਕਲੀ ਜੋਟਾ, ਕਲੀ ਜੋਟਾ ਖੇਡਦਾ ਮੁੰਡਾ, ਦੇਖ ਲਓ। ਕਲੀ ਜੋਟਾ, ਕਲੀ ਐਚ ਕਲੀ। ਓਏ ਜੋਟਾ ਨਿਕਲ ਆਇਆ। ਲਿਆਓ ਜੀ ਲਿਆਓ, ਲਿਆਓ ਜੀ ਲਿਆਓ। ਇੱਕ ਤੁਹਾਡਾ, ਇੱਕ ਮੇਰਾ। Very good, okay. Japjot ਦੀਆਂ ਸ਼ਰਾਰਤਾਂ ਦੇਖ ਲਓ। ਭੰਗੜਾ ਪਾ ਕੇ ਦਿਖਾਈ ਜਪਜੋਤ, ਮੰਮਾ ਨੇ ਕਿਵੇਂ ਸਿਖਾਇਆ ਸੀ? ਬੱਲੇ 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 ਬੱਲੇ। ਹੁਣ ਦੋਨੋਂ ਹੱਥ ਇੱਧਰ ਨੂੰ ਕਰੋ, ਐ ਐ। ਹਾਂ, ਮੰਮਾ ਵੱਲ ਮੂੰਹ ਕਰੋ ਬਸ। Very good, very good. ਥੱਲੇ ਬਹਿ ਕੇ, ਥੱਲੇ ਬਹਿ ਕੇ ਖੜੇ ਹੋਵੋ, ਥੱਲੇ ਬਹਿ ਕੇ ਖੜੇ ਹੋ ਕੇ ਭੰਗੜਾ ਪਾਓ। ਹਾਂ, ਫਿਰ ਖੜੇ ਹੋ ਕੇ ਛਾਲ ਮਾਰ ਕੇ ਭੰਗੜਾ ਪਾਓ। ਯੈਸ ਯੈਸ, ਐਕਟੀਵਿਟੀ ਹੋਈ ਜਾਂਦੀ ਹੈ ਜਪਜੋਤ ਦੀ ਭੰਗੜਾ ਐਕਟੀਵਿਟੀ। ਨੱਚੋ ਨੱਚੋ। ਥੱਕ ਜਾਏਗਾ ਮੇਰਾ ਪੁੱਤ ਜੀ। ਗੁੱਡ ਆਫਟਰਨੂਨ। ਇੱਕ ਮਿੰਟ ਜੀ, ਟਾਈਮ ਚੈੱਕ ਕਰਕੇ ਪਹਿਲਾਂ, ਟਾਈਮ ਹੀ ਨਹੀਂ ਦਿੰਦਾ, ਪਰਦੇ ਲੱਗੇ। ਲੋ ਜੀ, ਗੁੱਡ ਆਫਟਰਨੂਨ ਐਂਡ ਟਾਈਮ ਹੋ ਗਿਆ 1:30, ਦਾ ਮਤਲਬ 1:30 ਵਜੇ ਦਾ। ਤੇ ਆਪਣੇ ਆਏ ਘਰੇ ਨਾਨੀ ਜੀ, ਤੇ ਤੁਹਾਨੂੰ ਮਿਲਾਨੇ ਇਸ ਤੋਂ ਬਾਅਦ ਮਿਲਾਵਾਂਗੇ ਹਨਾ, ਕਿਉਂਕਿ ਅਸੀਂ ਪੀ ਕੇ ਹਟੇ ਚਾਹ ਪਾਣੀ। ਤੇ ਲਓ ਜੀ, ਆਪਾਂ ਫਿਰ ਹੁਣ ਕੀ ਸੋਚਿਆ ਕਿ ਆਪਾਂ ਬਣਾਉਣੇ ਦਾਲ, ਜਪਜੋਤ ਦੀ ਫੇਵਰੇਟ ਹੈ ਬਾਕੀ ਦਾਲ, ਤੇ ਨਾਲੇ ਦਾਲ ਛੇਤੀ ਬਣ ਜੂਗੀ ਤੇ ਨਾਲ ਹੀ ਪਰਾਂਠੇ ਵਗੈਰਾ ਰੋਟੀ ਵਗੈਰਾ ਲਾ ਕੇ ਤੇ ਉਸ ਤੋਂ ਬਾਅਦ ਆਪਾਂ ਫਿਰ ਜਪਜੋਤ ਦੇ ਆਉਣ ਦਾ ਟਾਈਮ ਹੋ ਜੂ ਹਨਾ। ਤੇ ਨਾਨੀ ਜੀ ਆਏ ਆ, ਤੁਹਾਨੂੰ ਮਿਲਾਵਾਂਗੇ ਇਸ ਤੋਂ ਬਾਅਦ, ਗੱਲਾਂ ਬਾਤਾਂ ਵੀ ਕਰਾਂਗੇ, ਠੀਕ ਹੈ ਜੀ। ਲਓ ਜੀ, ਦਵਾ ਦਵ ਆਪਾਂ ਕੱਟੀਏ ਮਸਾਲਾ ਤੇ ਦਾਲ ਧਰੀਏ। ਬਣਾਣੇ ਸਾਨੂੰ ਕੱਦੂ ਸੀ, ਸਾਡੇ ਤਾਂ ਕੱਦੂ ਕੱਦੂ ਹੀ ਹੋਏ ਪਏ ਆ। ਤੇ ਫਿਰ ਹੁਣ ਕੱਟਣ ਦਾ ਟਾਈਮ ਨਹੀਂ ਹੈਗਾ, ਕੱਲ ਨੂੰ ਸਵੇਰੇ ਕੱਦੂ ਬਣਾਵਾਂਗੇ ਨਾ। ਕੱਦੂ ਬਈ ਪਤਾ ਕੀ ਗੱਲ, ਸਾਡੇ ਘਰੇ ਕੱਦੂ ਅਸੀਂ ਤਾਂ ਬਣਾਉਂਦੇ ਜ਼ਿਆਦਾ, ਹਸਬੈਂਡ ਨੂੰ ਜ਼ਿਆਦਾ ਕੱਦੂ ਪਸੰਦ ਆ। ਸਬਜ਼ੀ ਫਿਰ ਉਹਨਾਂ ਨੇ ਲੈ ਕੇ ਆਉਣੀ ਹੁੰਦੀ ਆ, ਫਿਰ ਉਹ ਆਪਦੀ ਪਸੰਦ ਦੀ ਸਬਜ਼ੀ ਮਤਲਬ ਕੱਦੂ ਹੀ ਲੈ ਕੇ ਆਉਂਦੇ ਆ। ਬਾਕੀ ਤੁਹਾਨੂੰ ਪਤਾ ਅੱਜ ਕੱਲ੍ਹ ਗਰਮੀ ਦੇ ਵਿੱਚ ਕਹਿ ਦਿੰਦੇ ਨੇ ਠੰਡੀਆਂ ਸਬਜ਼ੀਆਂ ਖਾਓ ਹਨਾ, ਸੋ ਠੰਡੀਆਂ ਸਬਜ਼ੀਆਂ ਦੇ ਵਿੱਚ ਕਹਿੰਦੇ ਕੱਦੂ ਆਉਂਦਾ। ਮੈਂ ਜਦੋਂ ਕਹਿਦਾ ਨਾ, ਮੈਂ ਕਹੂੰ ਕਰੇਲੇ ਬਣਾ ਲਈਏ ਜੀ, ਨਹੀਂ ਨਹੀਂ, ਡਾਕਟਰ ਸਾਹਿਬ ਨੇ ਕਿਹਾ ਠੰਡੀਆਂ ਸਬਜ਼ੀਆਂ ਖਾਓ। ਸੋ ਮੈਨੂੰ ਫਿਰ ਕਹਿੰਦੇ ਠੰਡੀਆਂ ਸਬਜ਼ੀਆਂ ਖਾਇਆ ਕਰ। ਫਿਰ ਮੈਂ ਕਿਹਾ ਚਲੋ ਜੀ, ਠੰਡੀ ਸਬਜ਼ੀ, ਮੈਂ ਕਿਹਾ ਕੱਦੂ ਹੀ ਆ, ਕੋਈ ਹੋਰ ਹੈ ਨਹੀਂ। ਮੈਂ ਕਦੇ ਕਦੇ ਸੋਚਦੀ ਹੁੰਦੀ ਆ। ਤੇ ਲਓ ਜੀ, ਬਸ ਆਪਾਂ ਮਿੰਟਾਂ ਦੇ ਵਿੱਚ ਦਾਲ ਧਰ ਦੇਣੀ ਆ, ਸਕਿੰਟਾਂ ਮਿੰਟਾਂ ਦੇ ਵਿੱਚ।
ਤੇ ਲਓ ਜੀ, ਇੱਥੇ ਮੈਂ ਦਵਾ ਦਵ ਕੱਟ ਰਹੀ ਸੀ ਪਿਆਜ਼, ਔਰ ਮੈਂ ਜਪਜੋਤ ਦੇ ਆਉਣ ਤੋਂ ਪਹਿਲਾਂ ਕੁਛ ਨਾ ਕੁਛ ਬਣਾ ਕੇ ਰੱਖਣਾ ਹੁੰਦਾ। ਤੁਹਾਨੂੰ ਪਤਾ ਬੱਚੇ ਸਕੂਲ ਤੋਂ ਆ ਕੇ ਕੁਛ ਨਾ ਕੁਛ ਮੰਗਦੇ ਨੇ, ਚਾਹੇ ਰੋਟੀ ਹੋਵੇ, ਚਾਹੇ ਕੁਛ ਨਾ ਕੁਛ, ਮਤਲਬ ਬਣਾਉਣਾ ਜ਼ਰੂਰੀ ਹੁੰਦਾ। ਸੋ ਅੱਜ ਮੈਂ ਸੋਚਿਆ ਕਿਉਂ ਨਾ ਆਪਾਂ ਉਹਦੇ ਲਈ ਬਣਾਈਏ ਦਾਲ ਐਂਡ ਫੁਲਕਾ, ਚੂਰੀ ਕੁੱਟ ਕੇ ਖਵਾਵਾਂਗੇ ਅੱਜ ਉਹਨੂੰ। ਇਸ ਕਰਕੇ ਥੋੜ੍ਹੀ ਜਿਹੀ ਮੈਂ ਲੇਟ ਹੋ ਗਈ, ਬਟ ਉੱਧਰੋਂ ਜਪਜੋਤ ਦਾ ਟਾਈਮ ਹੋਣ ਵਾਲਾ ਹੈ ਵੈਨ ਦਾ, ਤੇ ਉੱਧਰੋਂ ਮੈਂ ਅੱਜ ਸਮਝ ਲਓ ਤੁਸੀਂ ਅਜੇ ਦਾਲ ਧਰ ਰਹੀ ਹਾਂ, ਫਿਰ ਮੈਂ ਰੋਟੀ ਲਾਵਾਂਗੀ, ਤੇ ਥੋੜ੍ਹੀ ਜਿਹੀ ਲੇਟ ਹੋ ਚੁੱਕੀ ਸੀ। ਇਸ ਕਰਕੇ ਮੈਂ ਫਟਾਫਟ ਮਤਲਬ ਤੜਕਾ ਲਾਉਣ ਲੱਗ ਗਈ। ਤੇ ਵਲੌਗ ਦੀ ਸਟਾਰਟਿੰਗ ਆਲਵੇਜ਼ ਹੀ ਬਸ ਤੁਹਾਨੂੰ ਪਤਾ ਹੀ ਹੈ, ਸਵੇਰ ਸਵੇਰ ਸਦੇਹਾ ਨਹੀਂ ਹੁੰਦੀ ਗੀ ਜ਼ਿਆਦਾ ਸਦੇਹਾ। ਸੁਬਾਹ ਵਾਲੇ ਕੰਮ ਮੈਂ ਕਦੇ ਸ਼ੂਟ ਨਹੀਂ ਕੀਤੇ ਜਿਹੜੇ ਹੁੰਦੇ ਹਨਾ, ਕਦੇ ਵੀ ਨਹੀਂ ਸ਼ੂਟ ਕੀਤੇ, ਕਿਉਂਕਿ ਸੁਬਾਹ ਵਾਲੇ ਕੰਮ ਤੁਹਾਨੂੰ ਪਤਾ ਭੱਜ ਨੱਠ ਕੇ ਕਰਨ ਵਾਲੇ ਹੁੰਦੇ, ਸੋ ਉਦੋਂ ਕੈਮਰਾ ਚੱਕਣਾ ਪੋਸੀਬਲ ਨਹੀਂ ਹੁੰਦਾ। ਸੋ ਇਸ ਕਰਕੇ ਮੈਂ ਆਲਵੇਜ਼ ਹੀ ਸਟਾਰਟਿੰਗ ਨਹਾ ਧੋ ਕੇ ਐਂਡ ਜਪਜੋਤ ਦੇ ਸਕੂਲ ਟਾਈਮ ਕਰਦੀ ਹੁੰਦੀ ਹਾਂ। 1:45 ਵਜੇ ਦਾ ਤੇ ਆਪਾਂ ਰੋਟੀ ਲਾਈਏ। ਬਰਾੜ ਸਾਹਿਬ ਵੀ ਆਉਣ ਵਾਲੇ ਆ ਛੋਟੇ। ਤੇ ਲਓ ਜੀ, ਆਹ ਟਾਈਮ ਹੁੰਦਾ ਸਾਡਾ ਜਿਹੜਾ ਵੇਟਿੰਗ ਦਾ, ਜਪਜੋਤ ਦੇ ਆਉਣ ਦਾ। ਸੋ ਸਾਰੇ ਜਣੇ ਘੜੀ ਦੀ ਸੂਈ ਵੱਲ ਧਿਆਨ ਹੁੰਦਾ ਸਭ ਜਣੇ ਦਾ। ਤੇ ਅੱਜ ਆਪਣੇ ਕੋਲ ਆਏ ਹੋਏ ਆਪਣੇ ਨਾਨੀ ਜੀ। ਸੋ ਅੱਗੇ ਪਹਿਲਾਂ ਅਸੀਂ ਤਿੰਨੇ ਜਣੇ ਵੇਟਿੰਗ ਜ਼ੋਨ 'ਚ ਬੈਠੇ ਹੁੰਦੇ, ਅੱਜ ਨਾਨੀ ਜੀ ਆਏ ਹੋਏ ਨੇ। ਸੋ ਇਹ ਟਾਈਮ ਆਲਵੇਜ਼ ਹੀ ਸਾਡਾ ਅਸੀਂ ਨਾ ਮਤਲਬ 2 ਵਜੇ ਤੋਂ ਪਹਿਲਾਂ ਹੀ ਅਸੀਂ ਵੇਟਿੰਗ ਜ਼ੋਨ 'ਚ ਬੈਠ ਜਾਂਦੇ ਹਾਂ ਜਪਜੋਤ ਦੀ, ਜਪਜੋਤ ਆਉਣ ਵਾਲਾ ਹੈ। ਸੋ ਹੁਣ ਵੀ ਇੱਥੇ ਮੰਮੀ ਔਰ ਨਾਨੀ ਜੀ ਗੱਲਾਂ ਕਰ ਰਹੇ ਨੇ, ਡੈਡੀ ਜੀ ਬੈਠੇ ਨੇ ਐਂਡ ਮੈਂ ਕਿਚਨ ਦੇ ਵਿੱਚ ਕੰਮ ਕਰ ਰਹੀ ਹਾਂ, ਕਿਉਂਕਿ ਤੁਹਾਨੂੰ ਪਤਾ ਲੇਟ ਹੋ ਗਈ ਥੋੜ੍ਹੀ ਜਿਹੀ ਮੈਂ ਰੋਟੀ ਪਾਣੀ ਦੇ ਵਿੱਚ, ਦੁਪਹਿਰ ਦੇ ਲੰਚ ਵਿੱਚ। ਇਸ ਕਰਕੇ ਮੈਂ ਉੱਧਰ ਗੇੜੇ ਛੇੜੇ ਲਾ ਰਹੀ ਹਾਂ ਤੇ ਮੈਨੂੰ ਉੱਧਰੋਂ ਐਂ ਵੀ ਆ ਕਿ ਜਪਜੋਤ ਦੀ ਵੈਨ ਦਾ ਹਾਰਨ ਦੀ ਆਵਾਜ਼ ਆਊਗੀ ਤੇ ਮੈਂ ਭੱਜੀ ਜਾਣਾ ਹੈਗਾ। ਸੋ ਵੇਟਿੰਗ ਜ਼ੋਨ 'ਚ ਬੈਠੇ ਫਿਲਹਾਲ ਸਾਰੇ ਜਣੇ। <laughs> ਡੈਡੀ ਦੇਖ ਰਿਹਾ ਕੈਮਰਾ ਲੱਗਾ ਹੋਇਆ ਤੇ ਮੰਮੀ ਵੀ ਵੇਖੀ ਜਾਂਦੇ ਕੈਮਰਾ ਲੱਗਾ ਹੋਇਆ। ਤੇ ਚਲੋ ਜੀ, ਮਿਲਦੇ ਆ ਫਿਰ ਤੁਹਾਨੂੰ।
ਇਨੋਵਾ ਗੱਡੀ ਆ, ਤਾਂ ਹੀ ਇਹਦਾ ਕਿਰਾਇਆ ਵੱਧ ਆ ਨਾ, ਏਸੀ ਆ। ਹਾਂ।
2000 ਰੁਪਏ ਇੱਕ ਦਾ ਲੈਂਦਾ, ਦੋ ਕੋਲ ਅੱਠ ਸੱਤ ਦਸ, ਪੰਜ ਸੱਤ ਹੋਣੇ ਆ, 10,000 ਲੈ ਲੈਂਦਾ।
ਨਹੀਂ, ਬੱਚੇ ਦਾ ਵਾਹਵਾ ਬਹਿ ਜਾਂਦੇ। ਨਹੀਂ, ਇਹਦੀਆਂ ਸੀਟਾਂ ਕੱਢੀਆਂ।
ਜੱਪ ਕਹਿੰਦਾ ਸੱਚੀ ਆਈ ਆ।
ਨਾਨੀ ਨਾਨੀ ਨੂੰ ਮਿਲੋ ਭਾਈ, ਮੁਲਾਕਾਤ ਕਰੋ ਭਾਈ।
ਮਿਲੀ ਮਿਲੀ ਕਰੋ।
ਤਿਆਰੀ ਕਰੋ।
ਪਾਸੇ ਮਿਲੋ, ਦੋਨੇ ਪਾਸੇ।
ਦੋਨੇ ਪਾਸੇ ਹੈ।
ਮੈਂ ਸਕੂਲ ਗਿਆ ਸੀ।
ਆ ਲਓ ਭਾਈ, ਆ ਲਓ।
ਕੱਪੜੇ ਬਦਲੋ ਪਹਿਲਾਂ। ਮੈਗੀ ਨਹੀਂ ਅੱਜ ਰੋਜ਼ ਰੋਜ਼ ਨਵੀਂ ਨਵੀਂ ਚੀਜ਼ ਖਾਂਦੇ। ਇਹਨੂੰ ਕੋਈ ਨਾ ਚੂਰੀ ਚੂਰੀ।
ਮੈਂ ਨਹੀਂ ਖਾਣੀ ਪੁੱਤ, ਤੂੰ ਖਾ।
ਚੂਰੀ।
ਪਹਿਲਾਂ ਤੂੰ।
ਅੱਜ ਇੱਕ ਹਰਨ ਮਾਰਿਆ ਨਹੀਂ ਨਾ ਤੁਸੀਂ, ਇੱਕ ਹਰਨ ਮਾਰਿਆ ਨਹੀਂ ਆਪਣੇ ਉੱਪਰ ਵਾਲਾ।
ਹੋਣਾ ਨਹੀਂ ਮੈਂ ਸੁਣਦੇ।
ਉਹਨਾਂ ਦੀ ਤਾਂ ਹੀ ਅੱਜ ਦਾ ਡਰਾਈਵਰ ਵੀ ਕਹਿੰਦਾ ਨਾ, ਮੰਮੀ ਅੱਜ ਖੜੀ ਹੈ ਕਿ ਨਹੀਂ ਹੈ?
ਹਾਂ, ਮੈਂ ਆ ਗਈ।
ਮੈਂ ਤਾਂ ਥੱਲੇ ਬਹਿ ਕੇ ਮੁੜ ਕੇ ਫਿਰ ਚੰਗੀ ਤਰ੍ਹਾਂ ਪਸੇਰਾ ਮਾਰ ਕੇ ਬਹਿ ਗਈ ਗੱਲਾਂ ਸੁਣਨ।
ਚੰਗਾ ਲਾ ਦੇ।
ਮੈਂ
ਹਾਂ।
ਛੂ ਕਰੂਗਾ ਪਹਿਲਾਂ ਤੇ।
ਹਾਂ।
ਲਓ ਜੀ, ਬੇਟਾ ਆਪਣਾ ਘਰ ਆ ਚੁੱਕਿਆ ਤੇ ਬੇਟਾ ਸਵੇਰ ਦਾ ਗਿਆ ਹੁੰਦਾ ਹੈ ਨਾ, ਇੱਕ ਛੋਟਾ ਹੈਗਾ। ਸੋ ਬਹੁਤ ਸਾਨੂੰ ਵੀ ਵੇਟਿੰਗ ਜ਼ੋਨ 'ਚ ਹੀ ਹੁੰਦੇ ਅਸੀਂ ਵੀ ਕਿ ਕਦੋਂ ਆਊਗਾ ਤੇ ਉਹਨੂੰ ਮਿਲੀਏ, ਕੀ ਕੁਛ ਕਰਕੇ ਆਇਆ, ਕਿਤੇ ਸੁੱਤਾ ਤਾਂ ਨਹੀਂ। ਸੋ ਇਸ ਹਿਸਾਬ ਨਾਲ ਸਾਨੂੰ ਵੀ ਹੁੰਦਾ ਕਿ ਕਦੋਂ ਆਊਗਾ। ਤੇ ਬਸ ਇਹਦੇ ਕੱਪੜੇ ਵਗੈਰਾ ਕਰਕੇ, ਚੇਂਜ ਕਰਕੇ ਐਂਡ ਉਸ ਤੋਂ ਬਾਅਦ ਹੈਂਡ ਵਾਸ਼ ਕਰਕੇ ਤੇ ਇਹਨੂੰ ਖਾਣਾ ਖਵਾਉਂਦੇ ਹਾਂ ਸਭ ਤੋਂ ਪਹਿਲਾਂ, ਕਿਉਂਕਿ ਹੈ ਨਾ ਆਪੇ ਤਾਂ ਬੱਚਾ ਇਹ ਛੋਟਾ ਹਜੇ ਨੇ, ਆਪੇ ਉੱਠ ਕੇ ਤਾਂ ਕੁਛ ਨਹੀਂ ਕਰਨਾ। ਸੋ ਸਾਰਾ ਕੁਛ ਆਪਣੇ ਆਪ ਕਰਕੇ ਇਹਦਾ ਐਂਡ ਉਸ ਤੋਂ ਬਾਅਦ ਰੋਟੀ ਪਾਣੀ ਖਵਾ ਕੇ ਤੇ ਫਿਰ ਮਿਲਦੇ ਆ ਤੁਹਾਨੂੰ ਨੈਕਸਟ ਕਲਿੱਪ ਦੇ ਨਾਲ। ਬੁਣਦੀ ਤਾਂ ਸੋਹਣਾ। ਲਓ ਜੀ, ਸਾਡਾ ਮੰਜਾ ਬੁਣ ਕੇ ਆ ਗਿਆ। ਹਜੇ ਆ ਇੰਨਾ ਪਿਆ ਨਹੀਂ ਲੱਗਦਾ।
ਇਹ ਸੂਤ ਮੁੱਕ ਗਿਆ।
ਲੈ ਕਰ ਲਓ ਕਿ ਉਹਨੂੰ ਭਾਂਡਾ।
ਕੋਈ ਨਹੀਂ ਤਾਂ ਅਗਲੀ ਵਾਰ ਦੇ।
ਤੇ ਲਓ ਜੀ, ਸਾਡਾ ਮੰਜਾ ਬਣ ਕੇ ਹੋ ਗਿਆ ਤਿਆਰ। ਨਾਨੀ ਤੋਂ ਗੱਲਾਂ ਹੀ ਸੁਣ ਲਈਆਂ। ਨਾਨੀ, ਕੋਈ ਗੱਲ ਸੁਣਾ ਦੇ, ਕੋਈ ਗੱਲ ਸੁਣਾ ਦੇ ਸਾਨੂੰ। ਲਓ ਬਈ, ਨਾਨੀ ਕੋਲੋਂ ਕੋਈ ਸੁਣਦੇ ਆ ਕੋਈ ਗੱਲਬਾਤ, ਫੇਰ ਆਪਾਂ ਵਲੌਗ the and ਕਰਾਂਗੇ। ਨਾਨੀ ਤੋਂ ਸੁਣਾਈ ਨਹੀਂ ਕੋਈ ਗੱਲ ਸਾਨੂੰ ਅੱਜ।
ਗੱਲ ਕਰ।
ਕੋਈ ਸੁਣਾ ਦੇ ਕੋਈ ਹੋਰ, ਕੋਈ ਪੁਰਾਣੀ ਗੱਲ ਸੁਣਾ ਦੇ ਸਾਡੇ। ਨਾਨੀ ਹੁਣ ਤੋਂ ਸੁਣਦੇ ਹੁਣ ਆਪਾਂ ਪੁਰਾਣੀਆਂ ਗੱਲਾਂ ਬਾਤਾਂ।
ਕੰਮ ਪੁੱਤ ਹੁਣ ਕਿੱਥੋਂ ਰਹਿ ਗਿਆ ਕੋਈ? ਬਸ ਪਹਿਲਾਂ ਤਾਂ ਕੰਮ ਬਥੇਰੇ ਕਰਦੀਆਂ ਪੁੱਤ।
ਅੱਛਾ।
ਹੁਣ ਤਾਂ ਕੰਮ ਕਾਰ ਹੁੰਦੇ ਹੀ ਨਹੀਂ ਪੁੱਤ, ਆਪ ਤੋਂ ਕਿਹੜਾ ਹੁੰਦੇ ਨੇ ਹੁਣ।
ਸਹੀ ਗੱਲ ਆ।
ਅੱਗੇ 4 ਵਜੇ ਉੱਠਦੀਆਂ ਪੁੱਤ। ਬਸ ਮੂੰਹ ਧੋ ਕੇ ਤੌੜੇ ਚੱਕ ਲੈਂਦੀਆਂ, ਇਹਨੂੰ ਧਰ ਕੇ ਸਿਰ ਤੇ ਬਸ ਪਾਣੀ ਭਰੀ
ਪਾਣੀ ਪਾਣੀ ਲੈਣ ਜਾਂਦੀਆਂ ਸਵੇਰੇ ਸਵੇਰੇ?
ਭਰੀ ਜਾਂਦੀਆਂ।
ਪਹਿਲਾਂ ਘਰੇ ਪਾਣੀ ਨਹੀਂ ਆਉਂਦਾ ਸੀ?
ਨਾ।
ਕਿਸੇ ਦੇ ਨਹੀਂ ਆਉਂਦਾ ਹੁੰਦਾ?
ਸਾਰੇ ਪੰਤਾ ਪਾਣੀ ਭਰਦੀਆਂ ਸੀ, ਇੱਕ ਪੰਤਾ ਨਹੀਂ ਸੀ।
ਅੱਛਾ ਅੱਛਾ।
ਮਿੱਠਾ ਖਾਰਾ।
ਅੱਛਾ।
ਸੂਇਆਂ ਤੋਂ, ਨਹਿਰਾਂ ਤੋਂ।
ਅੱਛਾ।
ਪਾਣੀ ਭਰਦੀਆਂ, 4 ਵਜੇ ਉੱਠਣਾ ਬਸ, ਸਿਰ ਤੇ ਉੱਠਦੀਆਂ ਨੇ, ਇਹਨੂੰ ਹੀ ਧਰਨੇ, ਚਾਹ ਨਹੀਂ ਸੀ ਪੀਣੀ।
ਅੱਛਾ।
ਪਾਣੀ ਭਰੀ ਜਾਂਦੀਆਂ, ਭਰੀ ਜਾਂਦੀਆਂ, ਉਦੋਂ ਚੜ ਜਾਂਦਾ ਬਸ, ਫਿਰ ਚਾਹ ਪਾਣੀ ਪੀ ਕੇ ਕੰਮ ਹੋਰ ਕੂੜੇ ਕੱਪੜੇ ਦਾ ਕਰ ਲੈਂਦੀਆਂ।
ਅੱਛਾ।
ਗੋਹਾ ਕੂੜਾ ਸੁੱਟ ਲੈਂਦੀਆਂ।
ਅੱਛਾ।
ਅੱਗੇ ਤਾਂ ਪੁੱਤ ਇਸ ਤਰ੍ਹਾਂ ਦੇ ਕੰਮ ਸੀਗੇ। ਹੁਣ ਤਾਂ ਆਪਾਂ ਉੱਠ ਕੇ ਪਹਿਲਾਂ ਚਾਹ ਦੇ ਸਰਾਣੇ ਬਹਿੰਦੇ ਹਾਂ, ਫਿਰ ਅੱਖ ਖੁੱਲਦੀ ਆ।
ਹਾਂ, ਸਹੀ ਗੱਲ ਆ।
ਹੂੰ। ਅੱਗੇ ਚਾਹ ਦਾ ਕੋਈ ਹੈ ਹੀ ਨਹੀਂ ਸੀ।
ਚਾਹ ਨਹੀਂ ਪੀਂਦੇ ਸੀ ਕੋਈ ਪਹਿਲਾਂ ਆਪਦਾ।
ਅੱਗੇ ਪੁੱਤ ਕਾਸੇ ਦਾ ਨਹੀਂ ਸੀ ਅੱਗੇ ਤਾਂ।
ਸਹੀ ਗੱਲ ਆ।
ਉਹ ਤੇਰੇ ਮਾਮੇ ਹੋਰੀ ਵਿਚਾਰੇ ਹੱਸਣ ਲੱਗ ਗਏ, ਇੰਨਾ ਤਾਂ ਭਾਈ ਅੱਗੇ ਹੈ ਹੀ ਨਹੀਂ ਸੀ ਕੋਈ ਕਾਸੇ ਦਾ। ਉਹਦੀ ਉਹਦੇ ਪੋਤੀ ਹੱਸਣ ਲੱਗ ਗਈ, ਭੂਆ ਤੁਹਾਡਾ ਤੇਜਾ ਭਰਾ ਐਂ ਦੱਸੋ ਹੁਣ ਬਦਲ ਗਿਆ? ਮੈਂ ਕਿਹਾ ਹੁਣ ਬਦਲ ਗਿਆ ਭਾਈ, ਟਾਈਮ ਟਾਈਮ ਦੀ ਗੱਲ ਹੈ, ਤੁਹਾਡੇ ਵੇਲੇ ਨੂੰ ਬਦਲ ਗਿਆ, ਸਾਡੇ ਵੇਲੇ ਬਾਈ ਦਾ ਮੈਂ ਕਿਹਾ ਸੀਗਾ ਹਰਖੀ ਸੁਭਾਅ, ਅਸੀਂ ਡਰਦੀਆਂ ਸੀ ਬਾਈ ਤੋਂ।
ਅੱਛਾ।
ਹੂੰ। ਹੋਰ ਹੱਥ ਛੱਡ ਕੇ
ਲੈ ਪੁੱਤ, ਹਾਂ।
ਐਡੇ ਐਡੇ ਤੌੜੇ ਤੇ ਆਪੇ ਚੱਕਣੇ ਤੇ ਆਪੇ ਹੀ ਲਾਉਣੇ।
ਫਿਰ ਆਪਾਂ ਝੂਟੇ ਲਾਵਾਂਗੇ, ਕੰਮ ਨਿਮੇੜ ਫਾਈਨਲ ਕਰਕੇ ਨਾ ਫਿਰ ਝੂਟੇ ਲਾਵਾਂਗੇ।
ਹਜੇ ਚੱਕਣ ਵੇਲੇ ਕੋਈ ਟੁੱਲ ਲਵਾ ਦਿੰਦੀ, ਲਾਉਣ ਵੇਲੇ ਤਾਂ ਘਰੇ ਆਪੇ ਹੀ ਲਾਉਣੇ ਸੀ। ਹੂੰ।
ਲੈ ਮੰਮੀ ਕਹਿੰਦੀ ਮੈਂ ਚੱਕ ਕੇ ਵਿਖਾਉਣੀ ਤੋੜਾ ਕਿਵੇਂ ਲੈ ਕੇ ਜਾਂਦੀਆਂ ਸੀ ਭੈਣਾਂ। ਇੱਧਰ ਨੂੰ ਚੱਲੋ। ਲਓ ਜੀ, ਇੱਧਰ ਵੇ ਕਰ ਲਓ ਗੱਲਾਂ। ਤੁਹਾਨੂੰ ਐਗਜ਼ਾਮ ਚੱਲੀ ਪਾਣੀ ਲੈਣ। ਲਓ ਜੀ, ਭੈਣ ਚੱਲੀ ਹੈ ਪਾਣੀ ਲੈਣ। ਪੁਰਾਣੇ ਜ਼ਮਾਨੇ 'ਚ ਐ ਘੜੇ ਚੱਕ ਕੇ ਕਹਿੰਦੇ ਜਾਂਦੀਆਂ ਸੀਗੀਆਂ।
ਉਹ ਤਾਂ ਹੋ ਗਿਆ ਕੰਮ।
ਕਿਹਦਾ? ਲਓ ਜੀ, ਉਹ ਭੈਣ ਆ ਗਈ ਆ। ਦੇਖੋ, ਇਸ ਤਰ੍ਹਾਂ ਕਹਿੰਦੇ ਤੌੜੇ ਚੱਕ ਕੇ ਆਏ ਆਉਂਦੀਆਂ ਸੀ। ਪੂਰਾ ਤੁਹਾਨੂੰ ਪੁਰਾਣੇ ਸਮੇਂ ਦੀਆਂ ਚੀਜ਼ਾਂ ਦਿਖਾਈਆਂ ਜਾਂਦੀਆਂ ਤੇ ਕਰ ਕਰ ਕੇ ਐਗਜ਼ਾਮਪਲਾਂ। ਜੀ ਇਹ ਕਹਿੰਦੇ ਐ ਹੱਥ ਤੋਂ ਬਿਨਾਂ ਵੀ ਕਈ ਤਾਂ ਕਹਿੰਦੇ ਐ ਚੱਕਦੇ ਹੁੰਦੇ ਸੀ ਨਾ, ਹੱਥ ਨਹੀਂ ਲਾਉਂਦੀਆਂ ਸੀ, ਐਂ ਚੱਕਦੇ ਹੁੰਦੇ ਸੀ।
ਹਾਂ ਹਾਂ ਹਾਂ, ਐਂ ਤੁਰਨਾ ਆਉਂਦਾ।
ਹੁਣ ਵੇਖ ਲਓ, ਘੜਾ ਵੀ ਚਕਾਤਾ ਵੇਖੋ।
ਐ ਲੈ ਕੇ ਜਾਂਦੀਆਂ ਸੀਗੀਆਂ ਟੇਢਾ ਫੜ ਕੇ।
ਐਂ ਤੁਰੀਆਂ ਜਾਂਦੀਆਂ ਸੀ।
ਹਾਂ, ਗੱਲਾਂ ਕਰਦੀਆਂ ਜਾਂਦੀਆਂ। ਆ ਲੈ ਵੀ ਤੂੰ ਚੱਕ ਲੈ।
ਲੈ ਹਾਂ ਉਰੇ।
ਨਹੀਂ, ਮੈਥੋਂ ਨਹੀਂ।
ਗੱਲਾਂ ਸੁਣਾ ਤੂੰ।
ਚੱਲ ਆਪਾਂ ਅੰਦਰ ਚੱਲੀਏ, ਅੰਦਰ ਚੱਲੀਏ ਤਾਂ ਏਸੀ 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 ਚ ਬਹਿ ਜਾ।
ਤੁਸੀਂ ਆ ਮੰਜੇ ਤੇ ਬਹਿਣਾ ਤੇ ਬਹਿ ਜਾਓ, ਮੈਂ ਉੱਥੇ ਬਹਿ ਕੇ ਗੱਲਾਂ ਕਰਦਾ। ਹੋਮਵਰਕ ਕਰ ਲਓ ਤੁਸੀਂ, ਹੋਮਵਰਕ ਕਰ ਲਓ, ਮੈਂ ਉੱਥੇ ਬਹਿ ਜਾਂਦੀ ਨਾਨੀ ਕੋਲ।
ਇੱਥੇ ਬੈਠ ਕਰਕੇ।
ਹੋਮਵਰਕ ਕਰਨ ਲੱਗਿਆ ਜੀ। ਚਲੋ ਮੈਂ ਇੱਥੇ ਬਹਿ ਜਾਂਦੀ। ਚਲੋ ਭਾਈ, ਕੰਮ ਹੀ ਬਹੁਤ ਮਿਲਿਆ, ਕੀ ਕਰੇ ਵੀ ਕੰਮ।
ਕਿੱਧਰ?
ਲਓ ਜੀ, ਅਸੀਂ ਬੈਠੇ ਹਾਂ।
ਹੂੰ।
ਕੌਣ ਕਰੂਗਾ? ਸੁਣ ਲਓ ਇਹਦੀਆਂ ਗੱਲਾਂ ਤੁਸੀਂ। ਮੈਂ ਕਿਉਂ ਕਰੂੰਗੀ? ਮੈਂ ਤਾਂ ਪੜ੍ਹਾਈ ਕਰ ਲਈ। ਲੈ ਸੁਣ ਲਓ, ਇੱਧਰ ਕੰਮ ਕਰ ਲਓ।
ਸਕੂਲ ਦਾ ਕੰਮ ਕਰ ਲਓ ਪੁੱਤ।
ਸਕੂਲ ਦਾ ਕੰਮ ਇੰਨਾ ਮਿਲਿਆ ਜਬਜਤ ਨੂੰ, 4 ਪੇਜ ਮਿਲੇ ਵੱਡੇ।
ਆ ਵੇ,
ਤੇ
ਨਾਨੀ ਨੂੰ ਪਤਾ ਹੀ ਨਹੀਂ ਵੀ ਟੇਬਲ ਕਿਹੜਾ ਤੇਰੇ ਕੋਲੇ।
ਸਟੱਡੀ ਟੇਬਲ ਤੇ ਕਰੂਗਾ ਜਬਜਤ ਕੰਮ।
ਹੋਰ ਮੈਨੂੰ ਪਤਾ ਹੀ ਨਹੀਂ।
ਦੇਖੋ, ਟੇਬਲ ਖੋਲਤਾ ਪਾਪਾ ਨੇ। ਚਲੋ ਚਲੋ
ਆਜੋ ਆਜੋ।
ਲੋ ਕੰਮ
ਕੰਮ ਕਰਾਉਨੇ ਆ ਜੀ।
ਕੰਮ ਕਰ ਲਓ।
ਲੈ ਸੌਣਾ ਕਹਿੰਦਾ ਮੈਂ ਤਾਂ ਪੜ੍ਹਾਈਆਂ ਹੋ ਗਈਆਂ। ਇੱਧਰ ਵੇਖ ਲਓ, ਜਬਜੋਤ ਦੀਆਂ ਪੜ੍ਹਾਈਆਂ ਹੋ ਗਈਆਂ, ਸੋ ਗਿਆ। ਉਹਦੀ ਪੜ੍ਹਾਈ ਹੋ ਗਈ ਹੈ, ਕਹਿੰਦਾ ਮੇਰੀ ਪੜ੍ਹਾਈ ਹੋ ਗਈ।
ਜਾਓ ਪੁੱਤ, ਜਾਓ।
ਉਹ ਤਾਂ ਫਿਰ ਵੱਡਾ ਅਫਸਰ ਬਣੇਗਾ ਫਿਰ ਐ ਅਫਸਰ ਕਿਵੇਂ ਬਣੇਗਾ?
ਬੀਐਡ ਕਰ ਲਈ ਜਬਜੋਤ ਨੇ। ਸੋ ਗਿਆ, ਸੋ ਗਿਆ, ਸੋ ਗਿਆ ਨੰਨੂ। ਪੜ੍ਹਾਈ ਹੋ ਗਈ, ਪੜ੍ਹਾਈ ਹੋ ਗਈ ਤੇਰੀ?
ਪੇਪਰ ਆ ਗਏ ਉਹ ਤਾਂ ਪੇਪਰ ਆ ਗਏ ਪੇਪਰ।
ਅੱਛਾ ਜੀ। ਹਾਏ, ਪੇਪਰ ਆ ਗਏ। ਹਾਂ, ਉਹੀ ਮੈਂ ਕਹਿਣ ਲੱਗੀ ਸੀ, ਉਹ ਹਜੇ ਤਾਂ ਸ਼ੁਰੂ ਕੁਛ।
ਪੜ੍ਹ ਲੈ ਪੁੱਤ ਜਾ ਕੇ ਜਾ।
ਚੱਲ ਬੇਟਾ, ਪੇਪਰ ਵੀ ਆ ਗਏ, ਐਗਜ਼ਾਮ ਆ ਗਏ, 5 ਤਰੀਕ ਤੋਂ ਪੇਪਰ ਸ਼ੁਰੂ ਆ।
ਆ ਮੁੰਡੇ ਨੀਂਦਾਂ ਆ ਗਈਆਂ, ਪੜ੍ਹਾਈ ਜ਼ਿਆਦਾ ਕਰ ਲਈ ਨੇ। 5 ਤਰੀਕ ਨੂੰ ਪੇਪਰ ਆ, ਉੱਥੇ ਸੋ ਕੇ ਵਿਖਾਏਂਗਾ ਉਹਨਾਂ ਨੂੰ? ਪੇਪਰ ਆ 5 ਤਰੀਕ ਤੋਂ, ਐਗਜ਼ਾਮ ਆ ਬੇਟਾ, ਖੜੇ ਹੋ ਜਾਓ।
ਮੈਨੂੰ ਪੜ੍ਹਾਈ ਨਹੀਂ ਕਰਨੀ, ਮੈਂ ਨਹੀਂ ਸੋਵਾ।
ਲੈ ਮੈਨੂੰ ਪੜ੍ਹਾਈ ਨਹੀਂ ਕਰਨੀ, ਮੈਂ ਤਾਂ ਹੀ ਸੌਂਗਾ ਕਹਿੰਦਾ।
ਕੀ ਚਾਰ।
ਜੀ ਹੁਣ ਟਾਈਮ ਹੋ ਗਿਆ ਕਾਫੀ ਜ਼ਿਆਦਾ ਤੇ ਧਾਰ ਹੁਣ ਨਿਕਲੀ ਜਾਂਦੀ ਆ ਤੇ ਜਪਜੋਤ ਨੇ ਹਜੇ ਕੰਮ ਕਰਨਾ ਹੈਗਾ, ਕੰਮ ਬਹੁਤ ਮਿਲਿਆ ਇਹਨੂੰ। ਤੇ ਬੈਗ 'ਚ ਪਾਣੇ ਬੁੱਕਸ, ਕੰਮ ਕਰਨ ਗਿਆ ਜਪਜੋਤ ਹੁਣ। ਚਲੋ ਜੀ, ਤੇ ਚਲੋ ਜੀ, ਵਲੌਗ ਦੇ ਇੱਥੇ ਹੀ ਕਰਦੇ ਐਂਡ। ਤੇ ਅੱਜ ਆਇਆ ਨਾਨੀ ਜੀ ਤੇ ਫਿਰ ਆਪਾਂ ਕੱਲ ਨੂੰ ਸੁਣਾਂਗੇ ਹੋਰ ਗੱਲਾਂ ਨਵੇਂ ਵਲੌਗ ਦੇ ਵਿੱਚ। ਤੇ ਕੱਲ ਵਾਲੇ ਵਲੌਗ ਵੀ ਜ਼ਰੂਰ ਦੇਖੋ, ਕੱਲ ਦੇ ਵਿੱਚ ਆਪਾਂ ਕੋਈ ਗੱਲਾਂ ਬਾਤਾਂ ਨਾਨੀ ਤੋਂ ਪੁੱਛਾਂਗੇ, ਕੱਲ ਕੋਈ ਕਰਾਂਗੇ ਗੱਲਾਂ ਬਾਤਾਂ। ਕੱਲ ਦੇ ਵਲੌਗ ਦੇ ਵਿੱਚ ਵੀ ਨਾਨੀ ਜੀ ਤੋਂ ਕੁਝ ਗੱਲਾਂ ਬਾਤਾਂ ਸੁਣਾਂਗੇ, ਸੁਣਾਵਾਂਗੇ ਤੁਹਾਨੂੰ ਵੀ। ਤੇ ਵਲੌਗ ਨੂੰ ਫੁੱਲ ਵਾਚ ਕਰਿਆ ਕਰੋ ਤੇ ਸਪੋਰਟ ਕਰਿਆ ਕਰੋ। ਤੇ thank you so ਮੱਚ ਸਾਰਿਆਂ ਦਾ ਜਿਹੜੇ ਜਿਹੜੇ ਸਪੋਰਟ ਕਰ ਰਹੇ ਨੇ, thank you so much. And ਚਲੋ ਜੀ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ, ਤਬ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।